ਹਾਂਜੀ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਬਣਾ ਰਹੀ ਸੀ ਸੂਜੀ ਦੇ ਸੈਂਡਵਿਚ ਵਿਦ ਵੈਜੀਟੇਬਲ। ਮੈਂ ਇੱਕ ਕਟੋਰੀ ਦਹੀਂ ਲਿਆ ਤੇ ਇੱਕ ਕਟੋਰੀ, ਜਿੰਨਾ ਮੈਂ ਦਹੀਂ ਲਿਆ, ਉਨਾ ਹੀ ਮੈਂ ਸੂਜੀ ਲਈ ਹੈ। ਅਸੀਂ ਇਹਨਾਂ ਨੂੰ ਇੱਕ ਬਰਤਨ ਵਿੱਚ ਪਾ ਦੇਵਾਂਗੇ, ਡੋਂਗੇ 'ਚ ਪਾ ਦੇਵਾਂਗੇ ਔਰ ਨਾਲ ਹੀ ਅਸੀਂ ਸੂਜੀ ਸੁੱਟ ਦੇਵਾਂਗੇ ਔਰ ਨਾਲ ਹੀ ਥੋੜ੍ਹੀ ਇਨੋ ਜਾਂ ਮਿੱਠਾ ਸੋਡਾ ਜਾਂ ਬੇਕਿੰਗ ਪਾਊਡਰ, ਚੁਟਕੀ ਜਿਹਾ ਸੁੱਟਣਾ, ਜ਼ਿਆਦਾ ਨਹੀਂ। ਇਹ ਦੇਖੋ ਜੀ, ਇੰਨਾ ਕੁ, ਠੀਕ ਹੈ ਜੀ। ਹੁਣ ਅਸੀਂ ਸਾਰੀਆਂ ਇਹਨੂੰ ਪਹਿਲੇ ਮਿਕਸ ਕਰਾਂਗੇ, ਫਿਰ ਵੈਜੀਟੇਬਲ ਪਾਵਾਂਗੇ। ਚੰਗੀ ਤਰ੍ਹਾਂ ਇਹਨੂੰ ਇੱਕ ਚਮਚ ਦੀ ਸਹਾਇਤਾ ਦੇ ਨਾਲ ਮਿਕਸ ਕਰ ਦਾਂਗੇ। ਅਗਰ ਪਾਣੀ ਦੀ ਜ਼ਰੂਰਤ ਪਈ ਤੇ ਜ਼ਰੂਰ ਪਾਵਾਂਗੇ, ਪਰ ਮੈਂ ਅੱਜ ਇਹਨੂੰ ਸਟੀਮ ਤੇ ਬਣਾ ਰਹੀ ਹਾਂ, ਮੈਂ ਇਹਨੂੰ ਫਰਾਈ ਨਹੀਂ ਕਰ ਰਹੀ, ਠੀਕ ਹੈ ਜੀ। ਸਟੀਮਰ 'ਚ ਬਣਾਵਾਂਗੀ ਸੈਂਡਵਿਚ, ਦੇਖਣਾ ਬਹੁਤ ਹੀ ਹੈਲਦੀ ਤੇ ਟੇਸਟੀ ਬਣਨਗੇ, ਬਹੁਤ ਮਜ਼ੇ ਵਾਲੇ ਬਣਨਗੇ। ਔਰ ਅੱਜ ਸੀ ਸੰਡੇ ਤੇ ਮੈਂ ਕਿਹਾ ਚਲੋ ਅੱਜ ਸੈਂਡਵਿਚ ਤੁਹਾਨੂੰ ਖਵਾਉਂਦੀ ਹਾਂ ਵਧੀਆ ਵਧੀਆ ਬਣਾ ਕੇ। ਹਾਂਜੀ, ਚਮਚ ਦੀ ਸਹਾਇਤਾ ਨਾਲ ਤੁਸੀਂ ਇਹਨੂੰ ਪਹਿਲੇ ਮਿਕਸ ਕਰ ਲੈਣਾ। ਹੁਣ ਅਸੀਂ ਪਾਵਾਂਗੇ ਹਲਕਾ ਜਿਹੀ ਕਾਲੀ ਮਿਰਚ ਔਰ ਨਮਕ। ਫਿਰ ਅਸੀਂ ਲੋੜ ਮੁਤਾਬਿਕ ਪਾਣੀ ਪਾਵਾਂਗੇ ਜਿੰਨਾ ਸਾਨੂੰ ਜ਼ਰੂਰਤ ਹੈ। ਅਗਰ ਤੁਸੀਂ ਪਾਣੀ ਦੀ ਜਗ੍ਹਾ ਦੁੱਧ ਪਾਣਾ ਹੈ ਜਾਂ ਹੋਰ ਦਹੀਂ ਪਾਣਾ ਤਾਂ ਉਹ ਵੀ ਪਾ ਸਕਦੇ ਹੋ। ਬਹੁਤ ਹੀ ਹੈਲਦੀ ਤੇ ਟੇਸਟੀ ਬਣਦੇ ਨੇ। ਹੁਣ ਅਸੀਂ ਪਹਿਲੇ ਥੋੜ੍ਹਾ ਹਲਕਾ ਹਲਕਾ ਨਮਕ, ਮਿਰਚ, ਮਸਾਲੇ ਪਾਵਾਂਗੇ। ਵੈਜੀਟੇਬਲ ਦੇ ਮੁਤਾਬਿਕ ਤੁਸੀਂ ਨਮਕ ਪਾਣਾ, ਜਿੰਨਾ ਕੁ ਤੁਸੀਂ ਪਾਣਾ ਹਿਸਾਬ ਨਾਲ ਆਪਣੇ, ਠੀਕ ਹੈ ਜੀ। ਉਸ ਤੋਂ ਬਾਅਦ ਹਲਕਾ ਜਿਹਾ ਮੈਂ ਜੀਰਾ ਸੁੱਟਣ ਲੱਗੀ ਹਾਂ, ਥੋੜ੍ਹਾ ਟੇਸਟ ਦੇ ਮੁਤਾਬਿਕ, ਔਰ ਸੁੱਕਾ ਧਨੀਆ, ਗਰਮ ਮਸਾਲਾ, ਬਸ ਜੀ, ਇਹੀ ਜਾਣਗੇ। ਚਾਟ ਮਸਾਲਾ ਤੁਸੀਂ ਪਾ ਸਕਦੇ ਹੋ ਕਰਾਰੇਪਨ ਵਾਸਤੇ, ਅੱਛਾ ਟੇਸਟ ਕਰਨ ਵਾਸਤੇ। ਤੇ ਹੁਣ ਜਾਣਗੀਆਂ ਸਾਰੀ ਵੈਜੀਟੇਬਲ ਇਹਦੇ ਵਿੱਚ। ਵੈਜੀਟੇਬਲ ਸਾਰੀਆਂ ਅਸੀਂ ਪਾ ਦਾਂਗੇ। ਫਿਰ ਉਸ ਹਿਸਾਬ ਨਾਲ ਹੀ ਅਸੀਂ ਪਾਣੀ ਪਾਵਾਂਗੇ ਜਿੰਨਾ ਸਾਨੂੰ ਜ਼ਰੂਰਤ ਹੈ, ਕਿਉਂਕਿ ਅਸੀਂ ਘੋਲ ਜ਼ਿਆਦਾ ਗਾੜ੍ਹਾ ਨਹੀਂ ਬਣਾਉਣਾ, ਥੋੜ੍ਹਾ ਨਾਰਮਲ ਹੀ ਹੋਵੇ, ਠੀਕ ਹੈ ਜੀ। ਅਸੀਂ ਇਹਨੂੰ ਸਟੀਮਰ 'ਚ ਬਣਾਵਾਂਗੇ, ਨਾ ਕਿ ਅਸੀਂ ਫਰਾਈ ਕਰਾਂਗੇ। ਸਾਰੀ ਵੈਜੀਟੇਬਲ ਇਹਦੇ 'ਚ ਮਿਕਸ ਕਰ ਲੈਣੀਆਂ ਨੇ। ਫਿਰ ਦੇਖਾਂਗੇ ਸਾਨੂੰ ਪਾਣੀ ਦੀ ਜ਼ਰੂਰਤ ਕਿੰਨੀ ਪੈਂਦੀ ਹੈ ਤੇ ਅਸੀਂ ਪਾਣੀ ਵੀ ਪਾਵਾਂਗੇ, ਠੀਕ ਹੈ ਜੀ। ਹੁਣ ਅਸੀਂ ਇਹਨੂੰ ਅੱਛੀ ਤਰ੍ਹਾਂ ਮਿਕਸ ਕਰਕੇ ਫਿਰ ਦਿਖਾਨੀ ਹਾਂ ਮੈਂ ਤੁਹਾਨੂੰ। ਔਰ ਅਗਰ ਮਿੱਠਾ ਸੋਡਾ ਜਾਂ ਬੇਕਿੰਗ ਪਾਊਡਰ ਪਾਣਾ, ਪਹਿਲੇ ਪਾਣਾ, ਅਗਰ ਇਨੋ ਪਾਣੀ ਹੈ ਤੇ ਐਂਡ ਤੇ ਪਾਣੀ ਹੈ, ਲਾਸਟ ਤੇ, ਜਦੋਂ ਅਸੀਂ ਸਟੀਮ ਕਰਨਾ ਹੈ, ਠੀਕ ਹੈ ਜੀ। ਚਾਟ ਮਸਾਲਾ ਤੁਹਾਡਾ ਆਪਸ਼ਨ ਹੈ, ਅਗਰ ਤੁਸੀਂ ਪਸੰਦ ਕਰਦੇ ਹੋ ਤਾਂ ਪਾ ਲਓ। ਪੀਜ਼ਾ ਮਸਾਲਾ ਵੀ ਪਾ ਸਕਦੇ ਹੋ, ਮੈਗੀ ਮਸਾਲਾ ਵੀ ਪਾ ਸਕਦੇ ਹੋ, ਚਾਟ ਮਸਾਲਾ ਵੀ ਪਾ ਸਕਦੇ ਹੋ ਔਰ ਚਿਕਨ ਮਸਾਲਾ ਵੀ ਪਾ ਸਕਦੇ ਹੋ ਟੇਸਟ ਵਾਸਤੇ, ਠੀਕ ਹੈ ਜੀ। ਤੇ ਹੁਣ ਅਸੀਂ ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਵਿੱਚ ਥੋੜ੍ਹਾ ਪਾਣੀ ਪਾ ਕੇ ਮਿਕਸ ਕਰਾਂਗੇ। ਹੁਣ ਅਸੀਂ ਪਾਵਾਂਗੇ ਥੋੜ੍ਹੀ ਜਿਹੀ ਕਾਲੀ ਮਿਰਚ, ਕਿਉਂਕਿ ਇਹਦੇ 'ਚ ਥੋੜ੍ਹਾ ਕਰਾਰਾਪਨ ਆ ਜਾਏਗਾ, ਤੇ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਦਾਂਗੇ। ਬਸ ਤੁਹਾਡਾ ਘੋਲ ਇਸ ਤਰ੍ਹਾਂ ਦਾ ਹੋਣਾ ਚਾਹੀਦਾ, ਠੀਕ ਹੈ। ਜ਼ਿਆਦਾ ਪਤਲਾ ਨਹੀਂ ਕਰਨਾ, ਫਿਰ ਉਹ ਬਣਨਾ ਨਹੀਂ ਅੱਛੀ ਤਰ੍ਹਾਂ। ਹੁਣ ਇਹਨੂੰ ਅਸੀਂ 15 ਮਿੰਟ ਵਾਸਤੇ ਰੱਖ ਦੇਵਾਂਗੇ। ਇਸ ਤਰ੍ਹਾਂ ਦਾ ਘੋਲ ਹੋਣਾ ਚਾਹੀਦਾ ਤੁਹਾਡਾ ਬਿਲਕੁਲ, ਠੀਕ ਹੈ ਜੀ।
ਬਹੁਤ ਹੀ ਵਧੀਆ ਸੈਂਡਵਿਚ ਬਣਦੇ ਨੇ ਔਰ ਹੈਲਦੀ ਬਣਦੇ ਨੇ। ਫਰਾਈ ਨਹੀਂ ਕਰਨਾ ਅਸੀਂ ਇਹਨੂੰ, ਬਿਲਕੁਲ ਸਿੰਪਲ ਬਣਾਵਾਂਗੇ ਸਟੀਮ ਦੇ ਕੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਘੋਲ ਕਿੰਨਾ ਗਾੜ੍ਹਾ ਹੋ ਗਿਆ, ਕਿਉਂਕਿ ਸੂਜੀ ਫੁੱਲ ਜਾਂਦੀ ਹੈ। ਅਸੀਂ ਮਿੱਠਾ ਸੋਡਾ ਵੀ ਵਿੱਚ ਪਾਇਆ ਹੋਇਆ। ਤੇ ਮੇਰੇ ਕੋਲ ਨਾ ਬੋਇਲ ਆਲੂ ਪਏ ਸੀਗੇ, ਮੈਂ ਉਹ ਵੀ ਦੋ ਪਾਉਣ ਲੱਗੀ ਹਾਂ। ਅਗਰ ਤੁਸੀਂ ਟੇਸਟ ਅੱਛਾ ਹੋਰ ਵੀ ਕਰਨਾ ਤੇ ਬੋਇਲ ਆਲੂ ਪਾ ਸਕਦੇ ਹੋ। ਮੇਰੇ ਕੋਲ ਪਏ ਹੋਏ ਸੀ ਬੋਇਲ, ਮੈਂ ਪਾ ਦਿੱਤੇ ਨੇ, ਕਿਉਂਕਿ ਕੱਚੇ ਆਲੂ ਇਹਦੇ 'ਚ ਨਹੀਂ ਜਾਣੇ, ਬੋਇਲ ਹੀ ਜਾਣਗੇ, ਠੀਕ ਹੈ ਜੀ। ਤੇ ਹੁਣ ਅਸੀਂ ਥੋੜ੍ਹਾ ਜਿਹਾ ਪਾਣੀ ਪਾ ਕੇ ਸੈੱਟ ਕਰਾਂਗੇ। ਮੈਂ ਸਟੀਮਰ ਰੱਖ ਦਿੱਤਾ ਉੱਪਰ, ਪਾਣੀ ਗਰਮ ਹੋ ਰਿਹਾ ਤੇ ਮੈਂ ਤੁਹਾਨੂੰ ਹੁਣ ਦੱਸਦੀ ਹਾਂ ਕਿ ਮੈਂ ਕਿਸ ਤਰ੍ਹਾਂ ਬਣਾ ਰਹੀ ਹਾਂ, ਠੀਕ ਹੈ ਜੀ। ਇਸ ਤਰ੍ਹਾਂ ਦਾ ਥੋੜ੍ਹਾ ਪਤਲਾ ਕਰ ਲੈਣਾ ਘੋਲ, ਜ਼ਿਆਦਾ ਸਖਤ ਨਾ ਹੋਵੇ, ਕਿਉਂਕਿ ਫਿਰ ਮਜ਼ੇ ਵਾਲਾ ਨਹੀਂ ਬਣਨਾ, ਸੌਫਟ ਨਹੀਂ ਬਣਨਾ। ਹਾਂਜੀ, ਤੁਸੀਂ ਹੁਣ ਇਸ ਤਰ੍ਹਾਂ ਦਾ ਬਰਤਨ ਲੈਣਾ ਹੈ, ਚਪਟਾ ਗੋਲ ਵਾਲਾ, ਜਿੱਥੇ ਸਾਡਾ ਪੂਰਾ ਸੈਂਡਵਿਚ ਗੋਲ ਵਾਲਾ ਬਣ ਜਾਏ। ਬਾਅਦ 'ਚ ਅਸੀਂ ਕਟਿੰਗ ਕਰਨੀ ਹੈ। ਅਗਰ ਤੁਹਾਡੇ ਕੋਲ ਚੌਰਸ ਹੈ ਤੇ ਚੌਰਸ ਲੈ ਲਓ, ਤੇ ਜ਼ਿਆਦਾ ਮੋਟੀ ਤਹਿ ਨਹੀਂ ਲਗਾਣੀ, ਸਿਰਫ 1-1 ਇੰਚ ਦਾ। ਇਹ ਦੇਖੋ ਜੀ, ਇੰਨਾ ਇੱਕ ਇੱਕ ਪੋਟਾ ਉੱਚਾ ਰੱਖਣਾ ਤੁਸੀਂ, ਕਿਉਂਕਿ ਉਹਨੇ ਫੁੱਲ ਕੇ ਹੋਰ ਵੱਡੇ ਹੋ ਜਾਣਾ, ਮੋਟੇ ਹੋ ਜਾਣਾ। ਅਗਰ ਚੌਰਸ ਬਰਤਨ ਇਸ ਤਰ੍ਹਾਂ ਦਾ ਵੱਡਾ, ਉਹ ਰੱਖ ਸਕਦੇ ਹੋ, ਅਗਰ ਗੋਲ ਹੈ ਤੇ ਉਹ ਰੱਖ ਸਕਦੇ ਹੋ, ਠੀਕ ਹੈ ਜੀ। ਹੁਣ ਅਸੀਂ ਇਹਦੇ ਵਿੱਚ ਸਾਰਾ ਪਹਿਲੇ ਤੇਲ ਜਾਂ ਘਿਓ ਲਗਾਵਾਂਗੇ, ਰਿਫਾਈਂਡ ਲਾਵਾਂਗੇ, ਉਸ ਤੋਂ ਬਾਅਦ ਇਹਨੂੰ ਇਸ ਵਿੱਚ ਪਲਟਾਂਗੇ, ਠੀਕ ਹੈ ਜੀ। ਹਾਂਜੀ, ਮੈਂ ਇਹਦੇ ਵਿੱਚ ਰਿਫਾਈਂਡ ਪਾ ਦਿੱਤਾ। ਅਸੀਂ ਹੁਣ ਇਹਨੂੰ ਸਾਰਾ ਚੋਪੜ ਦੇਵਾਂਗੇ, ਸਾਈਡਾਂ ਵੀ ਚੋਪੜਨੀਆਂ ਨੇ ਤਾਂ ਕਿ ਸਾਡਾ ਇਹ ਮਟੀਰੀਅਲ ਚਿਪਕੇ ਨਾ, ਠੀਕ ਹੈ ਜੀ। ਹੁਣ ਅਸੀਂ ਇੱਕ ਇੱਕ ਪੋਟੇ ਦੀ, ਮਤਲਬ ਕਿ 1 ਇੰਚ ਅਸੀਂ ਉੱਚਾ ਰੱਖ ਕੇ ਵਿੱਚ ਪਾ ਦਾਂਗੇ। ਜਿਹੜਾ ਮਟੀਰੀਅਲ ਬਚੇਗਾ, ਤੁਸੀਂ ਦੂਜੇ ਬਰਤਨ ਵਿੱਚ ਵੀ ਪਾ ਕੇ ਰੱਖ ਸਕਦੇ ਹੋ, ਠੀਕ ਹੈ ਜੀ। ਸਾਡਾ ਤਿਆਰੀ ਹੋ ਗਈ ਹੈ। ਹੁਣ ਅਸੀਂ ਇਹਨੂੰ ਮਟੀਰੀਅਲ ਨੂੰ ਵਿੱਚ ਪਾਵਾਂਗੇ। ਇੱਕ ਇੱਕ ਚਮਚੇ ਨਾਲ ਨਹੀਂ ਅਸੀਂ ਪਲਟਣਾ, ਅਸੀਂ ਸਿੱਧਾ ਹੀ ਪਲਟ ਦੇਵਾਂਗੇ ਇਹਨੂੰ। ਇਹਨੂੰ ਹੁਣ ਅਸੀਂ ਪ੍ਰੈਸ ਕਰਾਂਗੇ ਚੰਗੀ ਤਰ੍ਹਾਂ। ਅਜੇ ਥੋੜ੍ਹਾ ਮਟੀਰੀਅਲ ਹੋਰ ਸਾਨੂੰ ਪਾਉਣਾ ਪਏਗਾ, ਜ਼ਿਆਦਾ ਬਰੀਕ ਵੀ ਨਹੀਂ ਕਰਨਾ, ਠੀਕ ਹੋਵੇ। ਇਸ ਤਰ੍ਹਾਂ ਤੁਸੀਂ ਇਹਨੂੰ ਪ੍ਰੈਸ ਕਰ ਦੇਣਾ। ਜ਼ਿਆਦਾ ਮੋਟੇ ਹੋ ਜਾਣਗੇ ਤੇ ਫਿਰ ਵਿੱਚੋਂ ਕੱਚੇ ਰਹਿ ਜਾਣਗੇ, ਠੀਕ ਹੈ ਜੀ। ਹੁਣ ਅਸੀਂ ਕੀ ਕਰਾਂਗੇ, ਸਟੀਮਰ ਦੇ ਵਿੱਚ ਅਸੀਂ ਇਹਨੂੰ ਇਸ ਤਰ੍ਹਾਂ ਹੀ ਰੱਖ ਦੇਵਾਂਗੇ ਤੇ ਉੱਪਰ ਪਾ ਦੇਵਾਂਗੇ ਸਰ੍ਹੋਂ ਦੇ ਦਾਣੇ ਥੋੜ੍ਹੇ ਜਿਹੇ। ਹਾਂਜੀ, ਥੋੜ੍ਹੇ ਜਿਹੇ ਅਸੀਂ ਉੱਪਰ ਡੈਕੋਰੇਸ਼ਨ ਵਾਸਤੇ ਸਰ੍ਹੋਂ ਦੇ ਥੋੜ੍ਹੇ ਜਿਹੇ ਦਾਣੇ ਖਿਲਾਰ ਦੇਵਾਂਗੇ ਤੇ ਇਹਨੂੰ ਅਸੀਂ ਢੱਕਣ ਨੂੰ ਬੰਦ ਕਰ ਦੇਵਾਂਗੇ। ਹੁਣ ਸਾਡੇ ਕੋਲ ਜਿਹੜਾ ਮਟੀਰੀਅਲ ਬਚਿਆ, ਅਸੀਂ ਇਹਨੂੰ ਛੋਟੀਆਂ ਕਟੋਰੀਆਂ ਵਿੱਚ ਜਾਂ ਕਿਸੇ ਹੋਰ ਬਰਤਨ 'ਚ ਪਾ ਕੇ ਸਾਈਡ ਤੇ ਰੱਖ ਦੇਵਾਂਗੇ।
ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਮੈਂ ਦੇਖੋ ਸਟੀਮਰ ਤੋਂ ਬਾਹਰ ਨਿਕਾਲ ਲਏ ਨੇ ਔਰ ਮੈਂ ਕਟਿੰਗ ਕਰ ਰਹੀ ਹਾਂ ਬਿਲਕੁਲ ਸੈਂਡਵਿਚ ਦੀ ਤਰ੍ਹਾਂ। ਔਰ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਸੌਫਟ ਸੌਫਟ ਬਣੇ ਨੇ। ਇਹ ਦੇਖੋ ਜੀ, ਵੈਜੀਟੇਬਲ ਵਾਲੇ ਬਿਲਕੁਲ ਸੌਫਟ ਨੇ, ਗਰਮ ਨੇ, ਮੈਂ ਤਾਂ ਨਹੀਂ ਹੱਥ 'ਚ ਲਵਾ ਰਹੀ। ਔਰ ਤੁਸੀਂ ਕਟਿੰਗ ਵੀ ਉਸ ਤਰ੍ਹਾਂ ਹੀ ਕਰਨੀ ਹੈ ਜਿਵੇਂ ਸੈਂਡਵਿਚ ਹੁੰਦੇ ਨੇ। ਔਰ ਤੁਸੀਂ ਅਗਰ ਫਰਾਈ ਕਰਨਾ ਚਾਹੁੰਦੇ ਹੋ ਤਾਂ ਥੋੜਾ ਤੇਲ ਜਾਂ ਰਿਫਾਈਂਡ ਪਾ ਕੇ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਤੁਸੀਂ ਦੇਖ ਹੀ ਸਕਦੇ ਹੋ ਕਿ ਕਿੰਨਾ ਵਧੀਆ ਤੇ ਸੌਫਟ ਬਣਿਆ। ਬਹੁਤ ਹੀ ਵਧੀਆ ਬਣਦੇ ਨੇ। ਇੱਕ ਵਾਰੀ ਵੈਜੀਟੇਬਲ ਨਾਲ ਜ਼ਰੂਰ ਬਣਾਉਣਾ ਸੈਂਡਵਿਚ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਮੈਂ ਇਹਨੂੰ ਤਵੇ ਦੇ ਉੱਤੇ ਥੋੜਾ ਹਲਕਾ ਹਲਕਾ ਫਰਾਈ ਕਰ ਲਿਆ ਤੇ ਸੈਂਡਵਿਚ ਦੇਖੋ ਕਿੰਨੇ ਵਧੀਆ ਬਣ ਗਏ ਨੇ। ਇੱਕ ਵਾਰੀ ਜ਼ਰੂਰ ਟਰਾਈ ਕਰਨਾ ਜੇ, ਬੱਚਿਆਂ ਨੂੰ ਜ਼ਰੂਰ ਖਿਲਾਣਾ, ਬੱਚੇ ਬਹੁਤ ਖੁਸ਼ ਹੁੰਦੇ ਨੇ। ਸੰਡੇ ਜਾਂ ਸੈਟਰਡੇ ਜਿਸ ਦਿਨ ਛੁੱਟੀ ਹੋਵੇ, ਬੱਚਿਆਂ ਨੂੰ ਇਸ ਤਰ੍ਹਾਂ ਹੈਲਦੀ ਫੂਡ ਦਿਓ ਔਰ ਬਹੁਤ ਹੀ ਟੇਸਟੀ ਤੇ ਹੈਲਦੀ ਬਣਦੇ ਨੇ। ਵੈਜੀਟੇਬਲ ਵੀ ਬੱਚੇ ਇਸੇ ਤਰ੍ਹਾਂ ਹੀ ਖਾ ਲੈਂਦੇ ਨੇ, ਉਸ ਤਰ੍ਹਾਂ ਵੈਜੀਟੇਬਲ ਬੱਚੇ ਨਹੀਂ ਖਾਂਦੇ। ਤੁਸੀਂ ਜਿੰਨੀ ਮਰਜ਼ੀ ਵੈਜੀਟੇਬਲ ਇਹਦੇ 'ਚ ਪਾ ਸਕਦੇ ਹੋ ਔਰ ਬੱਚਿਆਂ ਨੂੰ ਇਸ ਤਰ੍ਹਾਂ ਸੈਂਡਵਿਚ ਬਣਾ ਕੇ ਦੇ ਸਕਦੇ ਹੋ। ਦੇਖੋ ਜੀ, ਕਿੰਨੇ ਵਧੀਆ ਲੱਗ ਰਹੇ ਨੇ। ਮੈਂ ਥੋੜੇ ਹਲਕੇ ਹਲਕੇ ਫਰਾਈ ਕਰ ਲਏ ਨੇ। ਠੀਕ ਹੈ ਜੀ, ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ ਔਰ ਸੌਸ ਨਾਲ ਖਾਓ ਮਜ਼ੇ ਨਾਲ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।